ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਹੈਗਾ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਨ੍ਹਾਂ ਬੱਚਿਆਂ ਦਾ ਦਾਖਲਾ ਹੋ ਚੁੱਕਿਆ ਹੈਗਾ, ਕਾਫੀ ਜਿਹੜੇ ਵਿਦਿਆਰਥੀਆਂ ਦੇ ਸਵਾਲ ਨੇ ਵੀ ਅਸੀਂ ਕਿਤਾਬਾਂ ਖੁਦ ਲਈਏ ਜੀ ਜਾਂ ਸਾਨੂੰ ਸਕੂਲ ਦੇਵੇਗਾ। ਵੱਖਰੇ ਵੱਖਰੇ ਕੋਰਸ ਚੱਲਦੇ, ਤੁਹਾਨੂੰ ਪਤਾ ਹੀ ਹੈ ਵੀ non medical, medical, commerce. Non medical ਦੇ ਵਿੱਚ ਫਿਜ਼ਿਕਸ, ਕੈਮਿਸਟਰੀ, ਮੈਥ, ਅੰਗਰੇਜ਼ੀ, ਪੰਜਾਬੀ ਲਾਜ਼ਮੀ ਹੁੰਦੇ ਜਿਹੜੇ ਲੈਂਗੁਏਜ, ਤੇ ਕੰਪਿਊਟਰ ਸਾਇੰਸ, ਈ ਵੀ ਐਸ ਇਹ ਵਿਸ਼ੇ ਹੁੰਦੇ ਨੇ। ਮੈਡੀਕਲ ਦੇ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਬਾਕੀ ਲੈਂਗੁਏਜ ਦੇ ਸਬਜੈਕਟ ਤੇ ਕੰਪਿਊਟਰ ਹੋ ਗਿਆ, ਈ ਵੀ ਐਸ ਹੋ ਗਿਆ। ਕਮਰਸ ਦੇ ਵਿੱਚ ਜਿਹੜਾ ਐਮ ਓ ਪੀ ਵਗੈਰਾ ਹੋ ਗਿਆ, ਇਕਨੋਮਿਕਸ ਹੋ ਗਿਆ, ਅਕਾਊਂਟਸ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਵਿਸ਼ੇ ਹੁੰਦੇ ਨੇਗੇ। ਇਹ ਕਿਤਾਬਾਂ ਤੁਸੀਂ ਲੈ ਕੇ ਨਹੀਂ ਆਉਣੀਆਂ, ਇਹ ਸਕੂਲ ਤੁਹਾਨੂੰ ਜਿਹੜਾ ਪ੍ਰਦਾਨ ਕਰੇਗਾ, ਸਰਕਾਰ ਵੱਲੋਂ ਆਉਂਦੀਆਂ ਨੇਗੀਆਂ। ਕਿਤਾਬਾਂ 'ਤੇ ਜਿਹੜਾ ਪੈਸੇ ਲਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈ, ਇਹ ਤੁਸੀਂ ਸਕੂਲ ਵੱਲੋਂ ਜਿਹੜਾ ਲੈ ਕੇ ਆਉਂਗੇ, ਠੀਕ ਹੈ ਜੀ। ਅਤੇ ਜਿਹੜੀ ਲੈ ਕੇ ਆਉਣ ਵਾਲੀ ਚੀਜ਼ ਹੈਗੀ ਉਹ ਹੈਗੀ stationary. Stationary ਤੁਸੀਂ ਜਿਹੜੀ ਲੈ ਕੇ ਆਉਣੀ ਹੈਗੀ, ਆਪਣੇ ਪੈਸਿਆਂ ਦੀ ਲੈ ਕੇ ਆਉਣੀ ਜਿਹੜੀ stationary ਆ ਬਕਾਇਦਾ ਤੌਰ 'ਤੇ, ਜਿਹਦੇ ਵਿੱਚ ਕੀ ਹੋਏਗਾ, ਸਕੂਲ ਬੈਗ ਹੋਏਗਾ ਤੁਹਾਡਾ, ਪੈਨ, ਪੈਨਸਲ, ਰੇਜ਼ਰ, ਕਾਪੀਆਂ, ਸ਼ਾਰਪਨਰ, ਇਹ ਤੁਸੀਂ ਖੁਦ ਲੈ ਕੇ ਆਉਣੇ ਨੇ। stationary ਦੇ ਜਿਹੜਾ ਸਮਾਨ ਆ, ਠੀਕ ਹੈ, ਖੁਦ ਲੈ ਕੇ ਆਉਣੇ ਆ। ਸਕੂਲ ਬੈਗ ਹੋ ਗਿਆ, ਪੈਨ, ਪੈਨਸਲ, ਰੇਜ਼ਰ, ਕਾਪੀਆਂ, ਸ਼ਾਰਪਨਰ, ਇਹ ਤਾਂ ਦੇਖੋ ਲੈ ਕੇ ਆਉਣੇ ਪੈਣਗੇ। ਸੋ ਜਾਣਕਾਰੀ ਤੁਹਾਨੂੰ ਜਿਹੜੀ ਪ੍ਰਦਾਨ ਕੀਤੀ ਗਈ ਹੈ ਬਹੁਤ ਘੱਟ ਸਮੇਂ ਦੇ ਵਿੱਚ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਜੇ ਗੱਲ ਦਾ, ਉਹ ਬੇਫਾਲਤੂ ਪੈਸੇ ਵੀ ਨਾ ਖਰਚਣ ਆਪਦੇ ਅਤੇ ਲੋੜਵੰਦ ਸਮਾਨ ਲੈ ਕੇ ਵੀ ਆਉਣ ਹਰ ਤਰ੍ਹਾਂ ਦੇ ਬੱ ਤਾਂ ਸਾਰੇ ਮੈਰੀਟੋਰੀਅਸ ਸਕੂਲਾਂ ਦੇ ਬੱਚਿਆਂ ਤੱਕ ਆਪਾਂ ਇਹ ਜਾਣਕਾਰੀ ਪਹੁੰਚਾਈਏ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਏ, ਵਿਚਾਰਿਆਂ ਦਾ ਗੇੜਾ ਨਾ ਲੱਗੇ ਉਹਨਾਂ ਦਾ, ਕਿਉਂਕਿ ਵੱਧ ਗੇੜਾ ਲੱਗਦਾ ਫਿਰ ਔਖਾ ਹੋ ਜਾਂਦਾ ਗਾ। ਸਾਰਾ ਸਮਾਨ ਜਿਹੜਾ ਇਕੱਠਾ ਕਰ ਲੈਣ ਉਹ, ਇਹ ਜਦੋਂ ਸਕੂਲ ਜਾਣ ਸਾਰਾ ਸਮਾਨ ਲੈ ਕੇ ਜਾਣ, ਬਾਰ-ਬਾਰ ਨਾ ਮਾਂ ਪਿਓ ਨੂੰ ਬੁਲਾਉਣ। ਅਤੇ ਜੇਕਰ ਚੈਨਲ 'ਤੇ ਪਹਿਲੇ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਇਹ ਤੁਹਾਡੇ ਨਾਲ ਜਿਹੜੀ ਅਪ ਟੂ ਡੇਟ ਬਣੀ ਰਹੇਗੀ। ਲਾਈਕ, ਕਮੈਂਟ, ਸ਼ੇਅਰ ਕਰੋ। ਸ਼ੁਕਰੀਆ, ਮਿਹਰਬਾਨੀ।